ਮੇਰਾ ਭਾਈ ਮੰਗਣਾ ਹੋ ਗਿਆ।
ਠੀਕ ਹੈ।
ਜਦੋਂ ਮੰਗਣਾ ਹੋ ਗਿਆ, ਸ਼ੱਕਰ ਲੱਗ ਕੇ ਵੰਡਣ।
ਹਾਂਜੀ।
ਉਹ ਸਾਡੇ ਨਾਲ ਗੁਆਂਢ 'ਚ ਇੱਕ ਜਲਾਹਾਂ ਦਾ ਘਰ ਸੀ ਤੇ ਸਾਡੇ ਘਰ ਇੱਕ ਥੰਮੀ ਸੀ ਲੱਗੀ ਵੀ, ਉਹ ਟੱਪ ਜਾ ਪਾਇਆ ਹੁੰਦਾ ਸੀ, ਗਰੀਬ ਆਦਮੀ ਸੀ ਅਸੀਂ, ਸਾਡੇ ਘਰ ਸੰਗਮਰਮਰ ਲੱਗੀ ਸੀ।
ਹਾਂਜੀ।
ਉਹ ਕੁੜੀ ਸੀ ਜਲਾਹਾਂ ਦੀ ਸਹੁਰੀ ਇੱਲਤਣ ਜੀ, ਉਹਨੇ ਨਾ ਥੰਮੀ ਨੂੰ ਜੱਫੀ ਪਾ ਲਈ, ਖੜੀ ਸੀ।
ਠੀਕ ਹੈ। ਹੂੰ।
ਉਹ ਜਿਹੜਾ ਸ਼ੱਕਰ ਬਣਦਾ ਸੀ ਉਹਨਾਂ ਉਹਦੇ ਬੁੱਕ 'ਚ ਸ਼ੱਕਰ ਪਾਤੀ।
ਹਾਂ।
ਐਂ ਹੁਣ ਥੰਮੀ ਵਿਚਾਲੇ ਆ ਗਈ, ਬੁੱਕ ਜੇ ਤਾਂ ਹੁਣ ਉਹ ਬੁੱਕ ਛੱਡਦੇ ਤਾਂ ਸ਼ੱਕਰ ਡੁੱਲਦੀ ਹੈ।
ਆ
ਜੇ ਜੇ ਭਾਈ ਜੇ ਭਾਈ ਉਹ ਬੁੱਕ ਨਹੀਂ, ਮਤਲਬ ਬੁੱਕ ਖੋਲ ਆਪਣਾ ਆ ਖੋਲਦੀ ਨਹੀਂ ਬੁੱਕ, ਤੇ ਫਿਰ ਥੰਮੀ ਤੋਂ ਪਾਸੇ ਕਿਵੇਂ ਹੋਊ?
ਆ ਤਾਂ ਤਾਂ
ਉਹ ਉਹ ਕੀ ਰੋਣ ਲੱਗ ਗਈ। ਉਹਦੀ ਮਾਂ ਕਹਿੰਦੀ ਲੈ ਥੰਮੀ ਨੇ ਫੜ ਲਈ ਸਾਡੀ ਕੁੜੀ। ਉਹ ਜਦੋਂ ਭਾਈ ਥੰਮੀ ਨੇ ਫੜ ਲਈ ਕੁੜੀ, ਫਿਰ ਕੋਈ ਤੇਰੇ ਵਰਗਾ ਸਿਆਣਾ ਬੰਦਾ ਆਇਆ, ਉਹਨੇ ਕੁੜੀ ਨੂੰ ਕਿਹਾ ਵੀ ਆ ਮੇਰੇ ਬੁੱਕ 'ਚ ਸ਼ੱਕਰ ਪਾ ਦੇ।
ਹੂੰ। ਅ,
ਉਹਨੇ ਬੁੱਕ ਸ਼ੱਕਰ ਪਾਤੀ, ਉਹਨੇ ਬੁੱਕ ਪਰੇ ਕਰ ਲਿਆ, ਕੁੜੀ ਦਾ ਹੱਥ ਕੱਢ ਕੇ ਥੰਮੀ ਤੋਂ ਪਰੇ ਕਰਤੀ। ਹਾ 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 ਹਾ, ਬੜੀ ਛੜਾਈ ਕੁੜੀ, ਬੜੀ ਛੜਾਈ। ਇਹੋ ਜਿਹੇ ਚੋਜ ਵੀ ਉਦੋਂ ਮਤਲਬ ਰੋਪਣ ਵਾਲੇ ਹੁੰਦੇ ਸੀ।
ਹੋ ਜਾਂਦੇ ਸੀ।
ਤੇ ਉਸ ਤੋਂ ਬਾਅਦ ਭਾਈ ਜਦੋਂ ਮੰਗਣਾ ਮੁੰਗਣਾ ਹੋ ਜਾਣਾ, ਸਭ ਸਭ ਨੇ ਸ਼ਗਨ ਪਾਣਾ ਪਾ ਦੇਣਾ। ਉਸ ਤੋਂ ਬਾਅਦ ਦੋ ਦੋ ਸ਼ਗਨ ਹੋਰ ਹੁੰਦੇ।
ਉਹ ਕਿਹੜੇ ਜੀ?
ਇੱਕ ਤਾਂ ਇਹ ਵੀ ਜਿਨ੍ਹਾਂ ਨੇ ਬੰਦੇ ਨੇ ਘਰ ਨੂੰ ਜਾਣਾ ਹੁੰਦਾ, ਉਹਨੂੰ ਛੋਟਾ ਲਿਫਾਫਾ ਖਾਖੀ ਜਿਹਾ ਹੁੰਦਾ, ਉਹ ਸ਼ੱਕਰ ਪਾ ਕੇ ਜਾਂ ਉਹਦੇ ਵਿੱਚ ਪਤਾਸੇ ਪਾ ਕੇ ਜਾਂ ਗੁੜ ਜੋ ਵੀ ਵੰਡਣਾ ਹੁੰਦਾ ਉਹ ਪਾ ਕੇ ਉਹਨੂੰ ਦਿੰਦੇ ਤੇ ਅਗਲੇ ਘਰੇ ਜਾਂਦੇ।
ਠੀਕ ਹੈ। ਹਾਂ।
ਇੱਕ ਤਾਂ ਇਹ ਸ਼ਗਨ ਸੀ। ਨੰਬਰ ਦੋ, ਜਿਨ੍ਹਾਂ ਨੂੰ ਸੱਦਿਆ ਹੁੰਦਾ ਤੇਰੇ ਵਰਗਿਆਂ ਨੂੰ, ਫਿਰ ਰੂੜੀ ਮਾਰ ਕੇ ਕੱਢੀ ਹੁੰਦੀ, ਨਾਲ ਦੀ ਨਾਲ ਉਹ ਸ਼ੁਰੂ।
ਠੀਕ ਹੈ ਜੀ। ਹਾਂ। ਫਿਰ ਉਹਨਾਂ ਨੂੰ ਉਹ ਪਿਆਉਂਦੇ।
ਜੇ ਕੋਈ ਤਕੜਾ ਘਰ ਹੁੰਦਾ ਤੇਰੇ ਵਾਂਗੂ, ਫਿਰ ਤਾਂ ਭਾਈ ਉਹ ਬੱਕਰਾ ਵੀ ਹੁੰਦਾ ਨਹੀਂ, ਫਿਰ ਗੰਢਾ ਤਾਂ ਕਿਧਰੇ ਗਿਆ ਨਹੀਂ, ਗੰਢੇ ਤੇ ਮਾਰੀ ਮੁੱਕੀ, ਪੀਜਰਾ ਜਿਹਾ ਉਹਦਾ ਕੱਢਿਆ, ਲਾਇਆ ਨੂਣ ਤੇ ਖਾਧਾ।
ਕਰਦਾ।
ਇਹ ਪੂਰਾ ਪ੍ਰੋਸੈਸ ਮੰਗਣੇ ਦਾ, ਰੋਪਣਾ ਦਾ, ਸ਼ੱਕਰ ਪੈਣ ਦਾ ਸੀਗਾ। ਉਸ ਤੋਂ ਬਾਅਦ ਧੀ ਵਾਲਾ ਉਹਦੇ ਘਰੇ ਵਗ ਜਾਂਦੇ। ਮੰਗਣਾ ਭਾਈ ਦੋ ਤਰ੍ਹਾਂ ਦਾ ਸੀ।
ਉਹ ਕਿਵੇਂ ਦੋ ਤਰ੍ਹਾਂ ਦਾ ਕਿਵੇਂ ਜੀ?
ਦੋ ਤਰ੍ਹਾਂ ਦਾ ਇਹ ਸੀ ਪੁੱਤ ਵੀ, ਇੱਕ ਤਾਂ ਇਹ ਸੀ ਵੀ ਮੰਗਣਾ ਕਰਤਾ, ਧੀ ਵਾਲੇ ਨੇ ਕਹਿਤਾ ਵੀ ਲੈ ਭਰਾਵੋ ਸਾਗ ਸ਼ਗਨ ਤਾਂ ਮੈਥੋਂ ਕਰਵਾ ਲਓ, ਪਰ ਮੈਂ ਘੱਟੋ ਘੱਟ ਪੰਜ ਸਾਲ ਵਿਆਹ ਨਹੀਂ ਦੇ ਸਕਦਾ, ਮੇਰੇ ਘਰ ਦੀ ਘਰ ਬੱਥਰੀ ਹੈ ਹੀ ਨਹੀਂ,
ਠੀਕ ਹੈ। ਹਾਂ। ਬੱਥਰੀ ਮਤਲਬ?
ਘਰ ਬੱਥਰੀ ਭਾਵੇਂ ਮੇਰੇ 'ਚ ਕਪੈਸਿਟੀ ਨਹੀਂ,
ਅੱਛਾ ਠੀਕ ਹੈ, ਹਜੇ ਮੈਂ ਮੈਂ ਮਤਲਬ ਹਜੇ ਮੈਂ ਕਰ ਨਹੀਂ ਸਕਦਾ ਵਿਆਹ।
ਮੈਂ ਅਜੇ ਵਿਆਹ ਨਹੀਂ ਕਰ ਸਕਦਾ।
ਠੀਕ ਹੈ।
ਇਹਨੂੰ ਘਰ ਬੱਥਰੀ ਕਹਿੰਦੇ ਆ ਲੋਕਧਾਰਾ 'ਚ।
ਠੀਕ ਹੈ।
ਮੇਰੇ 'ਚ ਇੱਕ ਹਲੇ ਨਹੀਂ। ਹਾਂ, ਇਹ ਗੱਲ ਹੈ ਵੀ ਹੁਣ ਮੈਂ ਸਾਕ ਕਰਤਾ, ਰੋਪਣਾ ਪਾਤੀ, ਦਿਉ ਕੁੜੀ ਤੁਹਾਨੂੰ, ਚਾਹੇ ਪੰਜ ਸਾਲ ਨੂੰ ਵਿਆਹ ਲੈ ਲਿਓ, ਚਾਹੇ ਦੋ ਸਾਲ ਨੂੰ ਲੈ ਲਓ।
ਠੀਕ ਹੈ।
ਉਹ ਗੱਲ ਮਿੱਥ ਲੈਂਦੇ ਵੀ ਵਿਆਹ ਦੋ ਸਾਲ ਨੂੰ ਕਿ ਸਾਲ ਨੂੰ ਹੋਊਗਾ, ਉਸ ਤੋਂ ਬਾਅਦ ਵਿਆਹ ਹੋ ਜਾਂਦਾ। ਇੱਕ ਤਾਂ ਇਹ ਮੰਗਣਾ ਸੀ, ਇੱਕ ਇਹ ਸੀ ਜਿਵੇਂ ਅੱਜ ਮੰਗਣਾ, ਅੱਜ ਤਾਂ ਖੈਰ ਮੰਗਣਾ ਹੁੰਦਾ ਹੀ ਨਹੀਂ। ਅੱਜ ਤਾਂ ਜੇ ਕੋਈ ਮੇਰੇ ਵਰਗੇ ਨੂੰ ਧੀ ਵਾਲੇ ਨੂੰ ਕਹਿ ਦਿੰਦਾ ਉਹ ਮੰਗਣੇ ਤੋਂ ਕੀ ਲੈਣਾ, ਅਸੀਂ ਜਿਹੜੀ ਚੀਜ਼ ਤੰਦ ਫੁੱਲ ਦੇਣੀ ਹੈ ਮੰਗਣੇ ਤੋਂ ਇੱਕ ਦਿਨ ਪਹਿਲੇ ਦੇ ਆਵਾਂਗੇ। ਮੰਗਣਾ ਕਰਦਾ ਨਹੀਂ ਕੋਈ ਭਾਈ, ਜਿਹੜਾ ਮਾੜਾ ਮੋਟਾ ਜਿਨ੍ਹਾਂ ਨੇ ਦਾਜ ਦੂਜ ਲੈਣਾ ਹੁੰਦਾ, ਸਾਰੇ ਤਾਂ ਨਹੀਂ ਲੈਂਦੇ, ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦਾ। ਅਤੇ ਜਿਹਨਾਂ ਨੇ ਦਾਜ ਲੈਣਾ ਹੁੰਦਾ ਅਗਲੇ ਚੁੱਪ ਚਪਾਤੇ ਜਾਂਦੇ ਆ ਧੀ ਵਾਲੇ, ਰੁਪਈਏ ਸਿਉਣਾ, ਕੱਪੜਾ ਲੀੜਾ ਜੋ ਧੀ ਨੂੰ ਦੇਣਾ ਹੁੰਦਾ ਘਰੇ ਜਾ ਕੇ ਛੱਡੇ ਹੁੰਦਾ, ਮੰਗਣਾ ਹੀ ਨਹੀਂ ਕਰਦੇ।
ਹੂੰ।
ਇੱਕ ਮੰਗਣਾ ਇਹ ਹੁੰਦਾ ਸੀ ਕਿ ਰੋਟੀ ਵਾਲੇ ਦਿਨ ਮੰਗਣਾ ਹੁੰਦਾ। ਵਿਆਹ ਤਿੰਨ ਦਿਨ ਦਾ ਹੁੰਦਾ, ਇੱਕ ਰੋਟੀ ਵਾਲਾ ਦਿਨ, ਇੱਕ ਵਿਚਾਲੜਾ ਖੱਟੀ ਰੋਟੀ।
ਖੱਟੀ ਰੋਟੀ ਮਤਲਬ?
ਬੰਦਾ ਤੂੰ ਖਰਾਬ ਹੈ।
ਹੂੰ।
ਖੱਟੀ ਰੋਟੀ ਦਾ ਰੰਗ ਖੱਟੀ ਨਹੀਂ ਹੁੰਦੀ ਲੱਡੂ ਵਰਗਾ ਨਾ।
ਅੱਛਾ। ਹਾਂ।
ਖੱਟੀ ਦਾ ਅਰਥ ਹੈ ਖੱਟ ਵਾਲੇ ਦਿਨ ਦੀ ਰੋਟੀ।
ਖੱਟ ਵਾਲਾ ਮਤਲਬ?
ਹਾਂ, ਸਵਾਦ ਆ ਗਿਆ।
ਹਾਂ।
ਖੱਟ ਪੁੱਤ ਪੈਂਦੀ ਸੀ।
ਠੀਕ ਹੈ।
ਜੇ ਆਪਾਂ ਹਿੰਦੀ 'ਚ ਜਾਈਏ, ਹਿੰਦੀ ਭਾਸ਼ਾ 'ਚ ਬੋਲ, ਮੰਜੇ ਨੂੰ ਕੀ ਕਹਿੰਦੇ ਆ?
ਜੀ। ਮੰਜੇ ਨੂੰ ਖਟੀਆ ਆਂਦੇ ਆ, ਖਾਟ ਜਾਂ ਖਟੀਆ ਕਹਿੰਦੇ ਆ, ਹਾਂ।
ਖਾਟ ਜਾਂ ਖਟੀਆ, ਹਨਾ।
ਹਾਂ।
ਪਰ ਇੱਕ ਭਾਸ਼ਾ ਹੋਰ ਵੀ ਹੈ, ਉਹ ਮੰਜੇ ਨੂੰ ਖੱਟ ਕਹਿੰਦੇ ਆ।
ਖੱਟ ਕਹਿੰਦੇ ਆ।
ਖੱਟ, ਖੱਟ ਮੰਜਾ ਹੁੰਦਾ ਤੇ ਖੱਟ ਕੀ ਹੁੰਦੀ ਹੈ?
ਠੀਕ ਹੈ।
ਜਿਹੜਾ ਤਿਲ ਜਿੱਦੇ ਵਿਚਾਲੜਾ ਦਿਨ ਹੁੰਦਾ, ਰੋਟੀ ਖਾਣ ਤੋਂ ਪਹਿਲਾਂ, ਜਾਂਦੀ ਰੋਟੀ ਖਾਣ ਤੋਂ ਪਹਿਲਾਂ ਜਿਹੜਾ ਢੁੱਕਿਆ ਹੁੰਦਾ ਪ੍ਰਾਹੁਣਾ ਤੇ ਸਰਵਾਲਾ, ਉਹਨੂੰ ਲਿਆ ਕੇ ਵਿਛੇ ਮੰਜੇ ਤੇ ਬਹਾਉਂਦੇ,
ਜੀ। ਠੀਕ ਹੈ।
ਵਿਛੀ ਖੱਟ ਤੇ
ਵਿਛੀ ਖੱਟ ਤੇ।
ਮੰਜੇ ਤੇ, ਉਸ ਖੱਟ ਚੋਂ ਹੀ ਖੱਟ ਨਿਕਲੀ ਹੈ।
ਹਾਂ, ਠੀਕ ਹੈ।
ਉਹ ਮੁੰਡੇ ਨੂੰ ਬਹਾ ਦੇਣਾ, ਉੱਥੇ ਦਾ ਮੂੰਹ ਜਠਾਉਣਾ ਤੇ ਉਸ ਤੋਂ ਬਾਅਦ ਜਿਹੜਾ ਕੁਛ ਦੇਣਾ ਹੁੰਦਾ ਸ਼ਗਨ ਕਰਨ ਦਾ, ਫਰਜ਼ ਕਰੋ ਉਹਨੂੰ ਛਾਪ ਪਾਉਣੀ ਹੈ, ਕੜਾ ਪਾਉਣਾ ਹੈ, ਘੜੀ ਪਾਉਣੀ ਹੈ, ਉਹ ਮੰਜੇ ਤੇ ਬੈਠੇ ਤੇ ਪਾਉਣ ਦੇ। ਜਿਹੜੀ ਕੁਛ ਉਹਦੀ ਮਾਂ ਨੂੰ ਕੋਈ ਟੂੰ ਪਾਉਣੀ ਹੈ ਜਾਂ ਪਿਓ ਨੂੰ ਟੂੰ ਛਾਪ ਪਾਉਣੀ ਹੈ, ਜਿਹਨੂੰ ਵੀ ਸਕੀਰ ਨੂੰ ਪਾਉਣੀ ਹੈ, ਉਹ ਬਾਕੀ ਦਿਖਾ ਕਹਿਣ ਦੇ ਵੀ ਲੈ ਭਾਈ ਆਹ ਪੇਟੀ ਦਿੱਤੀ ਹੈ, ਆਹ ਦਿੱਤਾ, ਅਲਮਾਰੀ ਦਿੱਤੀ, ਆਹ ਪੱਖਾ ਦਿੱਤਾ, ਆਹ ਦਿੱਤਾ, ਵਾਹ ਦਿੱਤਾ, ਉਹ ਸਾਰਾ ਉੱਥੇ ਗਿਣਦੇ, ਉਹਨੂੰ ਖੱਟ ਤੇ ਬਹਾਉਣਾ ਕਹਿੰਦੇ ਸੀ।
ਠੀਕ ਹੈ ਜੀ।
ਤੇ ਬਾਕਾਇਦਾ ਪੰਡਤ ਇਸ ਖੱਟ ਨੂੰ ਮਿਣਸਦੇ ਹੁੰਦੇ ਮੰਤਰ ਬੋਲ ਕੇ।
ਠੀਕ ਹੈ।
ਬਾਕਾਇਦਾ ਪੰਡਤ ਸੱਦਿਆ ਜਾਂਦਾ ਸੀ, ਉਹਨੇ ਮੰਤਰ ਬੋਲਣਾ, ਮੈਨੂੰ ਨਹੀਂ ਪਤਾ, ਸੰਸਕ੍ਰਿਤ ਮੈਨੂੰ ਆਉਂਦੀ ਨਹੀਂ, ਉਹ ਕੀ ਮੰਤਰ ਪੜ੍ਹਦੇ ਸੀ, ਉਹ ਖੱਟ ਦਾ ਮੰਤਰ ਸੀ ਜਾਂ ਕੋਈ ਐਵੇਂ ਗਿਣ ਮਣਗਾਉਂਦੇ ਸੀ, ਇਹ ਮੈਨੂੰ ਪਤਾ ਨਹੀਂ।
ਹੂੰ। ਕੀ ਬੋਲਦਾ ਸੀ? ਹੂੰ। ਹੂੰ। ਹੂੰ।
ਉਹਨੇ ਬੋਲਿਆ, ਇਹ ਜਿਹੜੀ ਖੱਟ ਮਿਣਸਣ ਦੀ ਘਟਨਾ ਮੇਰੇ ਪਰਿਵਾਰ 'ਚ ਵਾਪਰੀ ਵੀ ਹੈ।
ਠੀਕ ਹੈ।
ਜੇ ਮੇਰੇ ਬਜ਼ੁਰਗਾਂ ਦੇ ਪਰਿਵਾਰ ਨੂੰ ਦੇਖੀਏ, ਮੇਰੀ ਖਾਨਦਾਨ ਨੂੰ ਦੇਖੀਏ, ਤਾਂ ਸਾਡੇ ਤਿੰਨ ਟੱਬਰ ਬਣਦੇ ਆ
ਠੀਕ ਹੈ।
ਮੀਰ ਆਲਮਾਂ ਦੇ।
ਠੀਕ ਹੈ ਜੀ।
ਮੈਂ ਬਾਬੇ ਲੌਲ ਦੀ ਔਲਾਦ ਹਾਂ, ਮੇਰਾ ਵੱਡਾ ਦਾਦਾ ਅਲੌਲ ਹੈ।
ਠੀਕ ਹੈ ਜੀ।
ਮੇਰਾ ਉਦੋਂ ਛੋਟਾ ਦਾਦਾ ਨਾਂ ਸੀਗਾ ਛੋਟਾ ਜਿਹੜਾ ਸਾਰਿਆਂ ਨਾਲੋਂ ਛੋਟਾ ਮੇਰਾ ਦਾਦਾ, ਮੈਂ ਵਿਚਾਲੇ ਦਾ ਨਾਮ ਕਰਮੂ, ਵਿਚਾਲੜੇ ਦਾ ਨਾਂ ਕਰਮੂ ਦਾ ਸਾਰਿਆਂ ਨਾਲੋਂ ਛੋਟਾ ਸੀ, ਉਹਦਾ ਨਾਂ ਸੀ ਦਾਣੀ।
ਹੂੰ। ਠੀਕ ਹੈ।
ਸਾਡੇ ਧੌਲੇ ਪਿੰਡ ਰੱਲੇ ਤੋਂ ਬਰਾਤ ਢੁੱਕੀ ਸੀ।
ਤੇ ਰੱਲੇ ਦਾ ਸਰਦਾਰ ਖੱਟ ਤੇ ਬੈਠਾ ਸੀ।
ਠੀਕ ਹੈ।
ਮਾਤਾ ਮੇਰੀ ਜਿਹੜੀ ਦਾਦੀ ਸੀ ਉਸ ਸਮੇਂ ਖੱਟ ਵੇਲੇ, ਹੁਣ ਸਾਡਾ ਲਾਗੀਆਂ ਦਾ ਕੰਮ ਤਾਂ ਲਾਗਪਣੇ ਲੈਣਾ ਹੁੰਦਾ ਨਾ, ਤੇ ਸੱਦਾ ਦੇਣਾ ਜਾਂ ਸਾਰਾ ਕੁਛ ਕਰਨਾ ਸਾਡਾ ਕੰਮ ਸੀ ਉਹ।
ਠੀਕ ਹੈ।
ਉਹ ਕਿਤੇ ਜਿਹੜਾ ਬਾਬਾ ਦਾਣੀ ਸੀ, ਜਿਹੜਾ ਮੇਰਾ ਦਾਦਾ ਸਾਰਿਆਂ ਨਾਲੋਂ ਛੋਟਾ ਦਾਦਿਆਂ ਚੋਂ, ਉਹ ਬੱਚਾ ਸੀ, ਦੁੱਧ ਚੁੰਘਦਾ ਸੀ, ਤੁਰੜਿਆ ਫਿਰਦਾ ਸੀ।
ਹੂੰ।
ਤੇ ਉਹ ਵੀ ਉਹਨੇ ਕਿਤੇ ਲੱਡੂ ਜਦੋਂ ਖੱਟ ਪੈਂਦੀ ਵਿਆਹ ਤੇ ਲੱਡੂ ਲੁੱਡੂ ਤਾਂ ਭੁਰਦੇ ਹੀ ਰਹਿੰਦੇ ਨੇ, ਹੁਣ ਬੱਚੇ ਨੇ ਕਿਤੇ ਲੱਡੂ ਦੇਖ ਲਿਆ ਹੋਣਾ, ਉਹ ਪਿਆ ਸੀ ਉਹ ਸਰਦਾਰ ਜਿਹੜੇ ਸਰਦਾਰ ਦੇ ਮੰਜੇ ਥੱਲੇ।
ਹਾਂਜੀ।
ਉਹ ਮਾਤਾ ਦੀ ਗੋਦੀ ਤੋਂ ਉਤਰ ਕੇ ਮੰਜੇ ਥੱਲੇ ਵੜ ਗਿਆ ਤੇ ਉਧਰੋਂ ਬਾਹਮਣ ਨੇ ਖੱਟ ਪੂਜੀ ਮਿਣਸਤੀ, ਪੂਜਾ ਨੇ ਖੱਟ ਦੇਣੀ ਦੇਤੀ।
ਹੂੰ।
ਇੱਕ ਸ਼ਰਤ ਸੀ ਵੀ ਜਿਹੜੀ ਖੱਟ ਦੇ ਅੰਦਰ ਮਿਣਸੀ ਗਈ ਚੀਜ਼ ਉਹ ਸਰਦਾਰ ਜਿਹੜਾ ਜਵਾਈ ਆਉਂਦਾ ਸੀ ਉਹਦੀ ਸੀ।
ਅੱਛਾ। ਠੀਕ ਹੈ।
ਹੁਣ ਬੁੜਾ ਸਾਡਾ ਖੱਟ 'ਚ ਪੂਜਿਆ ਗਿਆ। ਬਾਬਾ ਦਾਣੀ ਹੈ, ਉਹਦੀ ਔਲਾਦ ਰੱਲੇ ਜੋਗੇ ਬਸਦੀ ਹੈ। ਮੇਰੇ ਮੇਰੇ ਬਾਪ ਦਾਦੇ ਦੀ, ਮੇਰੇ ਦਾਦੇ ਦੇ ਦਾਦੇ ਦਾ ਦਾਦਾ ਖਾਸੀ ਲੰਬੀ ਉਹ ਸੀ ਸੀ ਮੇਰਾ ਦਾਦਾ, ਉਹ ਵਿੱਚ ਖੱਟ ਤੇ ਮਿਣਸਿਆ ਗਿਆ।
ਠੀਕ ਹੈ।
ਹੁਣ ਤਾਂ ਫਿਰ ਉਹਦਾ ਹੋ ਗਿਆ, ਰੌਲਾ ਪੈ ਗਿਆ ਪਿੰਡ 'ਚ, ਮਰਾਸੀਆਂ ਦਾ ਮੁੰਡਾ ਤਾਂ ਖੱਟ 'ਚ ਮਿਣਸਿਆ ਗਿਆ, ਮਰਾਸੀਆਂ ਦਾ ਮੁੰਡਾ ਤਾਂ ਖੱਟ 'ਚ ਮਿਣਸਿਆ ਗਿਆ।
ਅੱਛਾ।
ਉਹ ਜਦੋਂ ਰੌਲਾ ਹੌਲੀ ਹੌਲੀ ਰੱਲੇ ਵਾਲੇ ਸਰਦਾਰ ਜਿਹੜਾ ਟੁੱਕਿਆ ਸੀ ਉਹਦੇ ਕੰਨ 'ਚ ਪਿਆ, ਕਹਿੰਦਾ ਉਹਨੇ ਪੁੱਛਿਆ ਕਿਸੇ ਨੂੰ ਵੀ ਕੀ ਹੋ ਗਿਆ?
ਹੂੰ।
ਕਹਿੰਦਾ ਸਰਦਾਰ ਜੀ ਤੁਹਾਡੇ ਮੰਜੇ ਥੱਲੇ ਮਰਾਸੀਆਂ ਦਾ ਦਾਣੀ ਵੜ ਗਿਆ ਸੀ, ਉਹ ਖੱਟ 'ਚ ਮਿਣਸਿਆ। ਉਹ ਕਹਿੰਦਾ ਕੋਈ ਨਹੀਂ, ਫਿਰ ਮੇਰੇ ਮਰਾਸੀ ਹੈ ਨਹੀਂ, ਅੱਜ ਤੋਂ ਮੇਰਾ ਹੋ ਚੁੱਕਿਆ ਹੈ।
ਹਾਂ। ਅੱਛਾ।
ਉਹ ਸਾਡੀ ਦਾਦੇ ਦੀ ਸ਼ਾਖ ਹੈ ਜਿਹੜੀ ਬਾਬੇ ਦਾਣੀ ਦੀ ਔਲਾਦ, ਉਹ ਰੱਲੇ ਜੋਗੇ ਬਸਦੀ ਹੈ।
ਹਾਂਜੀ।
ਕਿਉਂਕਿ ਜਦੋਂ ਲਾਗੀ ਜੱਟ ਨਾਲ ਸੰਬੰਧ ਹੁੰਦਾ, ਸਾਡਾ ਧਾਲੀਵਾਲ ਨਾਲ ਸੰਬੰਧ ਹੈ, ਲੇਕਿਨ ਮੇਰੇ ਉਸ ਦਾਦੇ ਦੀ ਔਲਾਦ ਦਾ ਰੱਲੇ ਜੋਗੇ ਦੇ ਜ਼ਿਮੀਂਦਾਰ ਹੈ ਜਿਹੜੇ, ਉਹਨਾਂ ਨਾਲ ਸੰਬੰਧ ਹੋ ਗਿਆ।
ਠੀਕ ਹੈ।
ਇਸ ਤਰ੍ਹਾਂ ਖੱਟ ਹੈ ਜਿਹਦੇ ਨਾਲ ਇੱਕ ਇਤਿਹਾਸਕ ਵੀ ਕਈ ਗੱਲਾਂ ਉਹਦੇ ਨਾਲ ਜੁੜੀਆਂ ਹੋਈਆਂ ਸੀ।
ਠੀਕ ਹੈ।
ਇਹ ਸੀ ਖੱਟ ਦਾ ਪ੍ਰਸੰਗ।
ਠੀਕ ਹੈ।
ਖੱਟ ਤੋਂ ਬਾਅਦ ਫਿਰ ਖੱਟੀ ਰੋਟੀ ਹੁੰਦੀ ਸੀ।
ਹੂੰ।
ਖੱਟੀ ਰੋਟੀ ਨੂੰ ਕਿਉਂ ਕਹਿੰਦੇ ਸੀ? ਨਾ ਤਾਂ ਪੁੱਤ ਉਹਦਾ ਰੰਗ ਖੱਟਾ ਸੀ ਲੱਡੂਆਂ ਵਾਂਗੂ, ਨਾ ਉਹ ਖੱਟੀ ਹੁੰਦੀ ਵੀ ਦਹੀਂ ਵਰਤੀ ਜਾਂਦੀ ਸੀ, ਉਹ
ਆਹ ਜੀ।
ਦਹੀਂ ਵਰਤੀ ਜਾਂਦੀ ਹੋਵੇ ਜਾਂ ਕੋਈ ਚਟਣੀ ਖੱਟੀ, ਨਾ। ਉਹ ਖੱਟ ਕਰਕੇ ਖੱਟ ਨਾਉਣ ਹੈ, ਨੌ ਹੈ, ਖੱਟ ਨੌ ਬਣ ਗਿਆ ਨਾ।
ਹੂੰ, ਨਾ ਬਣ ਗਈ।
ਖੱਟੀ ਵਿਸ਼ੇਸ਼ਣ ਸੀ, ਖੱਟ ਵਾਲੇ ਦਿਨ ਦੀ ਰੋਟੀ ਉਹਨੂੰ ਕਹਿੰਦੇ ਸੀ, ਖੱਟ ਵਾਲੇ ਦਿਨ ਦੀ ਰੋਟੀ ਨੂੰ ਖੱਟੀ।
ਠੀਕ ਹੈ। ਉਹਨੂੰ ਕਿਹਾ ਜਾਂਦਾ ਸੀ ਖੱਟੀ ਰੋਟੀ।
ਤੇ ਇੱਦਾਂ ਜਿੱਦੇ ਖੱਟੀ ਰੋਟੀ ਹੁੰਦੀ, ਖੱਟ ਤਾਂ ਹੋ ਗਈ, ਖੱਟੀ ਰੋਟੀ ਸਪੈਸ਼ਲ ਹੁੰਦੀ ਜੰਨ ਵਾਸਤੇ।
ਹੂੰ। ਠੀਕ ਹੈ।
ਅੱਜ ਵਾਂਗੂ ਤਾਂ ਹੈ ਨਹੀਂ ਵੀ ਹੁਣ ਤਾਂ ਜੰਨ ਹੀ ਨਹੀਂ ਜਾਂਦੀ ਕੁੜੀ ਦੇ ਪਿੰਡ,
ਹੁਣ ਤਾਂ ਪੈਲਸ 'ਚ ਹੀ ਮੁੜ ਆਉਂਦੀ ਹੈ ਜੀ।
ਪੈਲਸ 'ਚੋਂ ਮੁੜੇ ਹੁੰਦਾ ਨਾ ਨਾ ਪਿੰਡ ਦੇਖਿਆ ਹੁੰਦਾ, ਚੱਲ ਊਂ ਚਾਹੇ ਦੇਖਿਆ ਉਹ, ਪਰ ਜੰਨ ਚੁੰਨ ਤਾਂ ਜਾਂਦੀ ਨਹੀਂ।
ਨਾ।
ਉਦੋਂ ਜੰਨ ਬਾਈ ਸਪੈਸ਼ਲ ਜਾਂਦੀ, ਤਿੰਨ ਦਿਨ ਰਹਿੰਦੀ ਡੇਰਿਆਂ ਡੇ, ਉਹਨੂੰ ਕਹਿੰਦੇ ਡੇਰਾ ਜੰਨ ਵਾਲਾ ਆਹ, ਇਹ ਜਿੱਥੇ ਬਹਿੰਦੀ ਸੀ।
ਜਿਹੜੀ ਉਸ ਦਿਨ ਖੱਟੀ ਰੋਟੀ ਵਾਲੇ ਦਿਨ ਜਿਹੜੀ ਰੋਟੀ ਆਮ ਹੀ ਹੁੰਦੀ ਸੀ, ਜਿਹੜੇ ਧੀ ਵਾਲੇ 'ਚ ਜਿਹੜੀ ਕਪੈਸਿਟੀ ਹੁੰਦੀ,
ਜਿੰਨੀ ਕੁ ਉਹਨਾਂ ਦੀ ਔਕਾਤ ਹੁੰਦੀ, ਜਿੰਨੀ ਉਹਨਾਂ ਦੀ ਪਹੁੰਚ ਹੁੰਦੀ।
ਔਕਾਤ ਹੁੰਦੀ, ਉਹ ਉਹ ਬਣਾ ਲੈਂਦੇ। ਪਰ ਇੱਕ ਸੀ ਵੀ ਦੋ ਪੰਤਾਂ ਲਾ ਲੈਂਦੇ, ਗੱਡੇ ਦੀਆਂ ਪਟੀਆਂ ਹੁੰਦੀਆਂ ਸੀ, ਉਹ ਦੋ ਥਾਂ ਵਿਛਾ ਲੈਣੀਆਂ, ਵਿਚਾਲੇ ਬੀਜੀ ਛੱਡ ਲੈਣੀ।
ਹਾਂ।
ਤੇ ਇੱਕ ਨਵਾਂ ਸ਼ਬਦ ਤੁਹਾਨੂੰ ਦੱਸਦਾ ਵੀ ਉਹਤੇ ਕੋਰੇ ਵਿਛਾਉਂਦੇ ਸੀ।
ਕੋਰੇ।
ਹੂੰ।
ਊਂ ਤਾਂ ਸਾਫ਼ ਚੀਜ਼ ਨੂੰ ਕੋਰਾ ਕਿਹਾ ਜਾਂਦਾ, ਕੋਰੇ ਊਂ ਇੱਥੇ ਕੀ ਮਤਲਬ ਹੈ ਇਹਦਾ?
ਨਹੀਂ, ਇਹ ਸਾਰੀ ਹਰੇਕ, ਮੇਰਾ ਪਜਾਮਾ ਸਾਫ਼ ਹੈ, ਇਹ ਕੋਰਾ ਨਹੀਂ।
ਹੂੰ ਹੂੰ।
ਤੇਰੀ ਸ਼ਰਟ ਸਾਫ਼ ਹੈ, ਇਹ ਕੋਰੀ ਨਹੀਂ।
ਅੱਛਾ।
ਆਹ ਕਿਤਾਬ ਚਿੱਟੀ ਹੈ ਤੇਰੇ ਹੱਥ ਮੇਰੇ ਵਾਲੀ, ਇਹ ਕੋਰੀ ਹੈ, ਚਿੱਟੀ ਹੈ ਪਰ ਇਹ ਕੋਰੀ ਨਹੀਂ।
ਹਾਂ। ਹਾਂ।
ਕੋਰਾ ਚੀਜ਼ ਉਹ ਹੁੰਦਾ, ਆਪਾਂ ਕੱਪੜੇ ਤੋਂ ਲਵਾਂਗੇ, ਆਪਾਂ ਭਾਂਡਿਆਂ ਤੋਂ ਲਵਾਂਗੇ।
ਜੀ।
ਕੋਰਾ ਉਹ ਹੁੰਦਾ ਜਿਹੜੇ ਜਿਹਦਾ ਕੱਪੜਾ ਬਣ ਗਿਆ ਪਰ ਉਹਦੀ ਪਾਣ ਨਾ ਕੱਢੀ ਹੋਵੇ,
ਹੂੰ। ਠੀਕ ਹੈ।
ਧੋਤਾ ਨਾ ਹੋਵੇ।